ਸਰ, ਅਫੀਮ ਦਾ ਵਪਾਰ ਆ ਕਰਦੇ ਆ। ਸਰ, ਕੁੜੀਆਂ ਨੂੰ ਜੀਬੀ ਰੋਡ ਤੇ ਵੇਚਦੇ ਆ, ਅੰਦਰ ਕੁੜੀਆਂ ਨਾਲ ਗਲਤ ਕੰਮ ਕਰਦੇ ਆ। ਐਂਡ ਜਿਹੜੀ ਵੀ ਕੁੜੀ ਆਵਾਜ਼ ਉਠਾਉਂਦੀ ਆ, ਉਹਨੂੰ ਜਾਂ ਤਾਂ ਮਰਵਾ ਦਿੰਦੇ ਜਾਂ ਇੰਨਾ ਕੁ ਡਰਾ ਦਿੰਦੇ, ਉਹ ਕੁੜੀ ਆਵਾਜ਼ ਹੀ ਨਹੀਂ ਚੱਕ। ਪੇਰੈਂਟਸ ਨੂੰ ਮਰਵਾ ਦੇਣਾ, ਤੇਰੇ ਪਾਪਾ ਬਾਹਰ ਜਾਂਦੇ ਆ ਤੇ ਤੂੰ ਚਾਹੁੰਦੀ ਆ ਘਰ ਵਾਪਸ ਨਾ ਆਉਣ। ਉਸ ਤੋਂ ਬਾਅਦ ਸਰ, ਮੈਂ 2022 ਦੇ ਵਿੱਚ ਇਹਨਾਂ ਨੇ ਇੰਨਾ ਜ਼ਿਆਦਾ ਟੌਰਚਰ ਕਰਨਾ ਸਟਾਰਟ ਹੋ ਗਏ। ਮੈਂ ਸਰ ਕਾਲਜ ਜਾਂਦੀ ਸੀ, ਮੇਰੇ ਕਾਲਜ ਦੇ ਪਿੱਛੇ ਆ ਗੱਡੀਆਂ ਲੈ ਕੇ ਆਉਂਦੇ ਸੀ, ਮੈਨੂੰ ਮਤਲਬ ਡਰਾਉਣ ਦੀ, ਧਮਕਾਉਣ ਦੀ ਪੂਰੀ ਕੋਸ਼ਿਸ਼, ਪਿੱਛੇ ਗੱਡੀਆਂ ਲਾ ਦੇਣੀਆਂ ਮੇਰੇ ਘਰ ਤੱਕ, ਮੈਨੂੰ ਘਰੋਂ ਨਿਕਲਣ ਤੱਕ ਮੈਂ ਮਜਬੂਰ ਹੋ ਗਈ ਸੀ। ਉਸ ਤੋਂ ਬਾਅਦ ਮੈਨੂੰ ਬਾਰ-ਬਾਰ ਧਮਕੀਆਂ ਦੇਣੀਆਂ। ਮੈਂ ਜਦ ਇਹਨਾਂ ਦੀ ਚਰਚ 'ਚ ਜਾਂਦੀ ਸੀ ਤੇ ਮੈਨੂੰ ਬੈਡ ਟੱਚ ਕਰਦੇ ਸੀ, ਮੇਰੇ ਨਾਲ ਗਲਤ ਗੱਲਾਂ ਕਰਦੇ ਸੀ। ਸਰ, ਬੈਡ ਟੱਚ ਇੰਨਾ ਮਤਲਬ ਕਿ ਜੇ ਉਹ ਤੋਂ ਆ ਕਹਿਣਾ, ਜੇ ਤੂੰ ਕਿਸੇ ਨੂੰ ਵੀ ਇਹ ਗੱਲ ਦੱਸੀ, ਤੇਰੀ ਮਦਰ ਬਾਹਰ ਆ, ਤੈਨੂੰ ਨਹੀਂ ਪਤਾ ਤੇਰੀ ਮਦਰ ਚਰਚ ਤੋਂ ਬਾਹਰ ਜਾਣੀ ਵੀ ਹੈ ਜਾਂ ਨਹੀਂ। ਉਸ ਤੋਂ ਬਾਅਦ ਸਰ, ਮੈਨੂੰ ਇੰਨਾ ਜ਼ਿਆਦਾ ਡਿਪਰੈਸ਼ਨ ਹੋ ਗਿਆ, ਮੈਂ ਨਾ ਕਿਤੇ ਬਾਹਰ ਕਿਸੇ ਨੂੰ ਦੱਸ ਸਕਦੀ ਸੀ।
ਤੇ ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਵੀ ਇੱਕ ਪ੍ਰੋਫਿਟ ਨਾਮ ਦਾ ਵਿਅਕਤੀ, ਪ੍ਰੋਫਿਟ ਬਜਿੰਦਰ ਸਿੰਘ, ਉਹ ਆਪਣੇ ਆਪ ਨੂੰ ਕਹਿੰਦਾ ਹੈ, ਪਰ ਜਿਹੜੇ christian ਲੋਕ ਹੈ, ਕੈਥੋਲਿਕ ਲੋਕ ਹੈ, ਉਹ ਮੰਨਦੇ ਨਹੀਂ ਹੈ ਉਸ ਨੂੰ ਪ੍ਰੋਫਿਟ, ਉਹ ਆਪਣੇ ਆਪ ਹੀ ਪ੍ਰੋਫਿਟ ਬਣਿਆ ਹੋਇਆ ਹੈ। ਤੇ ਪਿਛਲੇ ਸੰਨ 2018 ਚ ਵੀ ਉਹਦੇ ਤੇ ਰੇਪ ਕੇਸ ਦਾ ਪਰਚਾ ਦਰਜ ਹੋਇਆ ਸੀਗਾ। ਉਸ ਤੋਂ ਬਾਅਦ ਜਦੋਂ ਵੀ ਉਹਦੇ ਤੇ ਕੋਈ ਕੇਸ ਹੁੰਦਾ, FIR ਹੁੰਦੀ ਹੈ ਜਾਂ ਕੋਈ ਵਿਕਟਮ ਉਹਦੇ ਕੇਸ ਕਰਦਾ ਹੈ, ਕੰਪਲੇਂਟ ਕਰਦਾ ਹੈ, ਤੇ ਉਹਨਾਂ ਇੱਕ ਟੀਮ ਬਣਾਈ ਹੋਈ ਹੈ। ਉਹਦੇ ਟੀਮ 'ਚ ਜਿੱਦਾਂ ਅਨਵਰ ਮਸੀਹ, ਜਸਪਾਲ ਮਸੀਹ, ਕਾਫੀ ਲੋਕ ਹੈ, ਉਹ ਉਹਨਾਂ ਨੂੰ ਜਾ ਕੇ ਥ੍ਰੈਟ ਕਰਦੇ ਆ, ਅਵਤਾਰ ਹੋ ਗਿਆ, ਜਾਂ ਧਰਨੇ ਪ੍ਰਦਰਸ਼ਨ ਕਰਦੇ ਆ, ਜਾਂ ਉਹਨਾਂ ਦੇ ਜਿਹੜੇ ਗੁਨਾਹ ਹੈ ਪਾਸਟਰ ਬਜਿੰਦਰ ਦੇ, ਉਹਨਾਂ ਨੂੰ ਲੁਕਾਉਣ ਦੀ ਕੋਸ਼ਿਸ਼ ਕਰਦੇ ਆ। ਤੇ ਜਿੱਦਾਂ ਕਿ ਤੁਹਾਨੂੰ ਪਤਾ ਹੋਊਗਾ ਵੀ 5 ਸਾਲ ਪਹਿਲਾਂ 197 ਕਿਲੋ ਹੀਰੋਇਨ ਚ ਅਨਵਰ ਮਸੀਹ ਪਕੜਿਆ ਗਿਆ ਸੀਗਾ।
ਅੰਮ੍ਰਿਤਸਰ।
ਹਾਂਜੀ, ਅੰਮ੍ਰਿਤਸਰ ਫੈਕਟਰੀ ਲਾਉਂਦਾ ਸੀਗਾ ਜੀ। ਜਦੋਂ ਅਨਵਰ ਮਸੀਹ ਪਕੜਿਆ ਗਿਆ, ਉਸ ਟਾਈਮ ਕਾਂਗਰਸ ਸਰਕਾਰ ਸੀਗੀ, ਕਾਂਗਰਸ ਸਰਕਾਰ ਸੀ ਤੇ ਰੰਧਾਵੇ ਨਾਲ ਇਹਦੇ ਵਧੀਆ ਲਿੰਕ ਸੀ ਪਾਸਟਰ ਬਜਿੰਦਰ ਦੇ। ਆਹ ਪਾਸਟਰ ਬਜਿੰਦਰ ਹੈ ਜੀ, ਇਹ ਅਨਵਰ ਮਸੀਹ ਹੈ।
ਇਹ ਤਾਂ
ਠੀਕ ਹੈ ਜੀ। ਤੇ ਇਹਦੇ ਨਾਲ ਆਹ ਦੇਖੋ ਫੇਰ ਅਨਵਰ ਮਸੀਹ ਹੈ, ਇਹ ਜਸਪਾਲ ਮਸੀਹ ਹੈ, ਇਹ ਅਨਵਰ ਮਸੀਹ ਹੈ, ਪਾਸਟਰ ਬਜਿੰਦਰ ਹੈ ਜੀ।
ਪੂਰਾ ਖੋਲੋ ਜੀ।
ਤੇ ਇਹ ਲਗਾਤਾਰ ਇੱਕ ਚਿੱਟੇ ਦਾ ਸਰਕਾਰਾਂ ਹੁਣ ਪੀਲਾ ਪੰਜਾ ਵੀ ਚਲਾ ਰਹੀ ਹੈ।
ਗਰੀਬਾਂ ਦੇ ਉੱਪਰ, ਕਈ ਜਿਹੜੇ ਛੋਟੇ ਛੋਟੇ 10-10 ਗ੍ਰਾਮ, 20-20 ਗ੍ਰਾਮ ਵਾਲੇ ਆ, ਪਰ ਜਿਨ੍ਹਾਂ ਕੋਲ 197 ਕਿਲੋ ਹੀਰੋਇਨ ਪਕੜੀ, ਉਹਨਾਂ ਤੇ ਕੋਈ ਕਾਰਵਾਈ ਨਹੀਂ। ਪਾਸਟਰ ਬਜਿੰਦਰ ਦਾ ਉਸ ਟਾਈਮ ਇਹਦੇ ਵਿੱਚ ਨਾਮ ਆਇਆ ਸੀ, ਉਹਦੇ ਉੱਪਰ ਕੋਈ ਕਾਰਵਾਈ ਨਹੀਂ। ਜਸਪਾਲ ਮਸੀਹ ਸ਼ਰੇਆਮ ਉਹਦੇ ਨਾਲ ਘੁੰਮਦਾ, ਧਰਨੇ ਪ੍ਰਦਰਸ਼ਨ ਕਰਦਾ। ਤੇ ਹੁਣ ਹਾਲ ਹੀ 'ਚ ਹੱਦ ਹੋ ਗਈ ਹੈ, ਕਹਿੰਦੇ ਆਪਾਂ ਕਹਿੰਦੇ ਲਾਅ ਐਂਡ ਆਰਡਰ Punjab ਦਾ ਠੀਕ ਹੈ ਜਾਂ ਲੇਡੀਜ਼ ਸੁਰੱਖਿਅਤ ਹੈ, ਔਰਤਾਂ ਸੁਰੱਖਿਅਤ ਹੈ ਇੱਥੇ, ਪਰ ਐਦਾਂ ਦਾ ਕੁਝ ਵੀ ਨਹੀਂ ਹੈ। ਇੱਥੇ ਬੜਾ ਮਾਹੌਲ ਖਰਾਬ ਹੋਇਆ ਪਿਆ। 20 ਤਰੀਕ ਨੂੰ ਇਹਨਾਂ ਦੁਆਰਾ ਇੱਕ ਕੰਪਲੇਂਟ ਕੀਤੀ ਗਈ ਕਪੂਰਥਲੇ।
ਮਹੀਨਾ।
20 ਤਰੀਕ ਆਹੀ ਮਹੀਨਾ ਦੋ ਦੂਸਰਾ ਮਹੀਨਾ 20 ਤਰੀਕ 2025 ਨੂੰ ਕੰਪਲੇਂਟ ਕੀਤੀ ਗਈ ਐਸਐਸਪੀ ਸਾਹਿਬ ਨੂੰ ਕਿ ਵੀ ਇਹ ਉਹਨਾਂ ਦੀ ਚਰਚ 'ਚ ਆਂਦੇ ਸੀ ਮੈਡਮ, ਤੇ ਉਹਨਾਂ ਵੱਲੋਂ ਮਤਲਬ ਕੁਝ ਅਸ਼ਲੀਲ ਸ਼ਬਦ ਵੀ ਮੇਰੇ ਨਾਲ ਤੁਸੀਂ ਵਿਆਹ ਕਰ ਲਓ, ਮੈਨੂੰ ਬਹੁਤ ਚੰਗੇ ਲੱਗਦੇ ਹੋ। ਉਸ ਟਾਈਮ ਇਹ ਨਾਬਾਲਗ ਸੀ, 16 ਸਾਲ ਦੇ ਸੀ, ਤੇ ਮੇਰੇ ਨਾਲ ਵਿਆਹ ਕਰ ਲਓ, ਮੈਨੂੰ ਚੰਗੇ ਲੱਗਦੇ ਹੋ। ਛੇੜਖਾਨੀ ਕਰਨੀ, ਬੁਲਾ ਲੈਣਾ ਮੀਟਿੰਗ ਤੋਂ ਅੰਦਰ ਬੁਲਾ ਲੈਣਾ ਵੀ ਤੁਸੀਂ ਅੰਦਰ ਆ ਜਾਓ, ਮੈਂ ਕੋਈ ਗੱਲ ਕਰਨਾ ਚਾਹੁੰਦਾ ਪਰਸਨਲੀ, ਕੁਝ ਐਦਾਂ ਕਰਕੇ ਗਲਤ ਗਲਤ ਉਹਦੇ ਨਾਲ ਇਹਨਾਂ ਨਾਲ ਹਰਕਤਾਂ ਕਰਨੀਆਂ। ਤੇ ਉਹਦੇ 'ਚ ਇਹ ਬੱਚਾ ਸੀ, ਇਹ ਡਿਪਰੈਸ਼ਨ 'ਚ ਚਲੇ ਗਏ। ਤੇ ਜਦੋਂ ਡਿਪਰੈਸ਼ਨ 'ਚ ਚਲੇ ਗਏ, ਇਲਾਜ ਹੋਇਆ ਇਹਨਾਂ ਦਾ। ਇਲਾਜ ਹੋਣ ਤੋਂ ਬਾਅਦ ਪਤਾ ਨਹੀਂ ਲੱਗ ਪਾਇਆ ਵੀ ਇਹ ਕਿਉਂ ਹੈ, ਇਹ ਨਾ ਦੱਸ ਪਾਏ, ਕਿਉਂਕਿ ਇਹਨਾਂ ਨੂੰ ਉਹਨਾਂ ਨੇ ਕਿਹਾ ਸੀ ਜੇ ਤੂੰ ਦੱਸਿਆ ਤਾਂ ਮੈਂ ਤੇਰੇ ਡੈਡੀ ਨੂੰ ਮਰਵਾ ਦਾਂਗਾ ਜਾਂ ਤੇਰੀ ਮੰਮੀ ਨੂੰ ਮਰਵਾ ਦਾਂਗਾ, ਸਾਰੀ ਫੈਮਿਲੀ ਖਤਮ ਕਰ ਦਾਂਗਾ। ਪਰ ਫਿਰ ਜਦੋਂ ਇਹਨਾਂ ਦਾ ਵਿਆਹ ਹੋਇਆ ਇਹਨਾਂ ਨਾਲ, ਇਹਨਾਂ ਨੇ ਇਹਨੂੰ ਹੌਸਲਾ ਦਿੱਤਾ, ਕੋਈ ਚੱਕਰ ਨਹੀਂ, ਤੁਸੀਂ ਦੱਸੋ। ਜਦੋਂ ਮੈਡੀਕਲ ਟ੍ਰੀਟਮੈਂਟ ਚਲਾ ਤਾਂ ਇਹਨਾਂ ਨੂੰ ਜਦੋਂ ਮੈਡੀਕਲ 'ਚ ਦੱਸਿਆ ਇਹਨਾਂ ਨੇ ਵੀ ਮੇਰੇ ਨਾਲ ਐਦਾਂ ਐਦਾਂ ਹੋਇਆ ਸੀ, ਤੇ ਫਿਰ ਇਹਨਾਂ ਨੇ ਕੰਪਲੇਂਟ ਕੀਤੀ। ਕੰਪਲੇਂਟ ਤੋਂ ਬਾਅਦ ਜਦ ਕੰਪਲੇਂਟ ਕੀਤੀ ਤੇ ਪਾਸਟਰ ਬਜਿੰਦਰ ਨੇ ਹੁਣੇ ਥੋੜੇ ਦਿਨ ਪਹਿਲਾਂ ਇੱਕ ਵੀਡੀਓ ਪਾਈ ਸਟੇਜ ਤੋਂ, ਇੱਧਰ ਘੱਟੋ ਘੱਟ 50-60 ਹਜ਼ਾਰ ਬੰਦਾ ਖੜਾ ਹੈ, ਉਹਨਾਂ ਨੂੰ ਇਹ ਗੱਲ ਕਹਿੰਦਾ ਵੀ ਤਿਆਰ ਹੋ ਜਾਓ, मैंने बताना है आपको क्या क्या करना है, कहाँ काले झंडे करने हैं, किसको किसको मारना है, किसको लाना है। ਐਦਾਂ ਕਹਿ ਕੇ ਵੀਡੀਓ ਪਾਈ ਉਹਨਾਂ ਨੇ। ਉਹਦੇ ਤੁਰੰਤ 2 ਦਿਨ ਬਾਅਦ ਇਹ ਲਾਂਬੜਾ ਥਾਣੇ ਨੂੰ ਘੇਰ ਲੈਂਦੇ ਆ ਜੀ। ਲਾਂਬੜੇ ਥਾਣੇ ਨੂੰ ਘੇਰ ਕੇ ਕੁੜੀ ਦੇ ਉੱਪਰ ਕੰਪਲੇਂਟ ਕਰਾਤੀ, ਪਤੀ ਦੇ ਉੱਪਰ ਕਰਾਤੀ ਵੀ ਸਾਡੇ ਕੁੜੀਆਂ ਛੇੜੀਆਂ ਤੇ ਸਾਡੇ ਚਰਚ 'ਚ ਕੁੜੀਆਂ ਛੇੜ ਕੇ ਗਿਆ ਹੈ, ਗਾਲੀ ਗਲੋਚ ਕੀਤੀ ਹੈ ਪਤੀ ਦੇ ਉੱਪਰ। ਲਾਂਬੜੇ ਥਾਣੇ ਦਾ ਐਸਐਚਓ ਇਹਨਾਂ ਨੂੰ ਫੋਨ ਕਰ ਰਿਹਾ, ਸਬ ਇੰਸਪੈਕਟਰ ਕਿਆ ਸੀ, ਤਜਿੰਦਰ ਸਿੰਘ, ਤਜਿੰਦਰ ਸਿੰਘ, ਐਸਆਈ ਤਜਿੰਦਰ ਸਿੰਘ, ਤੁਸੀਂ ਆ ਜਾਓ ਨਹੀਂ ਤੁਹਾਨੂੰ ਚੱਕ ਲਾਂਗੇ।
ਤੇਜਿੰਦਰ।
ਦੇਖੋ, ਇੱਕ ਵਿਕਟਮ ਜਿਹਨੇ 20 ਤਰੀਕ ਦੀ ਪਹਿਲਾਂ ਕੰਪਲੀਟ ਕੀਤੀ, ਉਹ ਤੇ ਕੋਈ ਕਾਰਵਾਈ ਨਹੀਂ ਹੋਈ, ਪਰ ਇੱਕ ਜਿਹੜਾ ਰੇਪਿਸਟ ਹੈ ਉਹ ਇੱਕ ਟੀਮ ਨੂੰ ਤਿਆਰ ਕਰਕੇ ਭੇਜ ਰਿਹਾ, ਉਹਦੀ ਤੁਰੰਤ ਕਹਿੰਦੇ ਤੁਹਾਨੂੰ ਚੱਕ ਲਾਂਗੇ। ਡਾਇਰੈਕਟ ਥ੍ਰੈਟ ਕਾਲ ਹੈ, ਸਾਡੇ ਕੋਲ ਰਿਕਾਰਡਿੰਗ ਹੈ। ਤੇ ਹੁਣ ਅਸੀਂ ਡੀਜੀਪੀ ਸਾਹਿਬ ਕੋਲ ਮਿਲ ਕੇ ਆਏ ਸੀਗੇ, ਉਹਨਾਂ ਨੂੰ ਕੰਪਲੇਂਟ ਦਿੱਤੀ ਹੈ। ਇਹੀ ਸਾਰਾ ਵੇਰਵਾ ਹੈ ਇਹਦੇ 'ਚ ਵੀ ਇਹ ਇੱਕ ਟੀਮ ਹੈ, ਇੱਕ ਰੈਕੇਟ ਹੈ, ਇਹ ਹੀਰੋਇਨ ਦਾ ਮਤਲਬ ਕੰਮ ਕਰਦੇ ਆ, ਚਿੱਟੇ ਦਾ ਵਪਾਰ, ਜੋ ਵੀ ਗਲਤ ਕੰਮ ਹੋ ਰਹੇ ਆ।
ਇਹ ਸਾਰੇ ਬੜੇ ਬੜੇ ਲੋਕ ਜਿਹੜੇ ਬਾਬੇ ਆ, ਇਹ ਜਿਹੜੇ ਨਕਲੀ ਬਾਬੇ ਬਣ ਕੇ ਬੈਠੇ ਆ, ਇਹੀ ਤਾਂ ਚਿੱਟੇ ਦਾ ਵਪਾਰ ਕਰ ਰਹੇ ਆ, ਇਹੀ ਤਾਂ ਨਸ਼ੇ ਦਾ ਵਪਾਰ ਕਰ ਰਹੇ ਆ। ਇਹ ਕੁੜੀਆਂ ਨੂੰ, ਬੱਚਿਆਂ ਨੂੰ ਨਸ਼ੇ ਤੇ ਲਾ ਕੇ ਉਹਨਾਂ ਨੂੰ ਗਲਤ ਧੰਦਾ ਕਰਾ ਰਹੇ ਆ, ਗਲਤ ਕੰਮ ਕਰਵਾ ਰਹੇ ਆ। ਸਰਕਾਰ ਜਦੋਂ ਬੁਲਡੋਜ਼ਰ ਫਰਾ ਰਹੀ ਹੈ, ਭਗਵੰਤ ਮਾਨ ਸਰਕਾਰ, ਜਾਂ ਕਿਸੇ ਦੇ ਪ੍ਰਾਪਰਟੀਆਂ ਸੀਲ ਕਰ ਰਹੀ ਹੈ, ਪਰ ਇਹਨਾਂ ਦੀ ਕੋਈ ਪ੍ਰਾਪਰਟੀ ਸੀਲ ਨਹੀਂ। ਕਿਉਂ? ਕਿਉਂਕਿ ਇਹਨਾਂ ਦੇ ਲਿੰਕ ਹੈ ਰਾਜਨੀਤੀ ਨਾਲ, ਰਾਜਨੀਤੀ ਮੰਤਰੀਆਂ ਨਾਲ। ਹੁਣ ਵਿਚਾਰੀ ਰੋ ਰੋ ਕੇ ਚੱਲੀ ਹੈ। ਹਲੇ ਇਹਨਾਂ ਕੋਲ ਸਿਰਫ ਕਿੰਨੇ ਦਿਨ ਦੀ ਲੜਕੀ ਹੈ?
18 दिन की।
18 ਦਿਨ ਦੀ ਬੇਟੀ ਹੈ, ਬੜੇ ਆਪਰੇਸ਼ਨ 'ਚ ਹੋਈ ਹੈ, ਸਰਜਰੀ ਹੋਈ ਹੋਈ ਹੈ ਬੇਟੀ ਦੀ। ਹੁਣ ਵੀ ਵਿਚਾਰੇ ਬਹੁਤ ਦਰਦ 'ਚ ਇੱਥੇ ਆਏ ਆ। ਕੋਈ ਇਹਨਾਂ ਨੂੰ ਕੋਈ ਸ਼ੌਂਕ ਨਹੀਂ ਹੈ। ਕਈ ਜਦੋਂ ਵੀਡੀਓ ਪਾਵਾਂਗੇ ਆਪਾਂ ਤਾਂ ਕਈ ਕਹਿਣਗੇ ਵੀ ਨਹੀਂ, ਇਹ ਬਦਨਾਮ ਕਰ ਰਹੀ ਹੈ ਜਾਂ ਕੁਛ ਐਸਾ ਸਮਥਿੰਗ, ਕੁਛ ਵੀ ਨਹੀਂ ਹੈ। ਇਹਦੇ ਨਾਲ ਸੱਚੀ ਬੀਤੀ ਹੋਈ ਗੱਲ ਹੈ, ਠੀਕ ਹੈ। ਤੇ ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਇਹਨੂੰ ਥ੍ਰੈਟ ਦੇ ਦੇ ਕਾਲ ਆ ਰਹੀਆਂ, ਇਹਨੂੰ ਸੋਸ਼ਲ ਮੀਡੀਆ ਤੇ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਮੈਂ ਤਾਂ ਇਹੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦਾ, ਹੁਣ ਮੇਰੀ ਐਨਜੀਓ ਕੋਲ ਆਏ ਆ, ਮੈਂ ਵਾਲਮੀਕੀ ਸ਼ਕਤੀ ਸੰਗਠਨ Punjab ਦਾ ਪ੍ਰਧਾਨ ਹੈ। ਪਿਛਲੇ ਸਮੇਂ 'ਚ ਵੀ ਸੰਨ 2018 'ਚ ਅਸੀਂ ਕੁੜੀ ਦੀ ਹੈਲਪ ਕੀਤੀ ਸੀ ਜੋ ਰੇਪਿਸਟ ਵਿਕਟਮ ਸੀਗੇ, ਤੇ ਉਹਨਾਂ ਦੀ ਜਦੋਂ ਹੈਲਪ ਕੀਤੀ ਸੀ ਉਹਦੇ ਵਿੱਚ ਵੀ ਮੇਰੇ ਉੱਪਰ ਵੀ ਕੇਸ ਕਰਾਏ ਗਏ ਸੀਗੇ। ਜਦੋਂ ਮੈਂ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਮੁੰਡਾ ਇਸ ਕੁੜੀ ਦੀ ਹੈਲਪ ਕਰ ਰਿਹਾ ਹੈ, ਤਾਂ ਮੇਰੇ ਉੱਪਰ ਜਸਪਾਲ ਮਸੀਹ ਵੱਲੋਂ, ਜਿਹੜਾ ਦਿਖਾ ਰਿਹਾ ਤੁਹਾਨੂੰ ਮੈਂ ਫੋਟੋ, ਜਸਪਾਲ ਮਸੀਹ ਵੱਲੋਂ 295 66 IT act ਦਾ ਪਰਚਾ ਖਰੜ ਸਿਟੀ ਥਾਣੇ ਕਰਾਇਆ ਗਿਆ ਸੀ ਝੂਠਾ। ਕੋਰਟ ਨੇ ਮੇਰੇ ਹੱਕ 'ਚ ਫੈਸਲਾ ਦੇ ਕੇ ਪਰਚਾ ਹੀ ਕੈਂਸਲ ਕਰ ਦਿੱਤਾ ਸੀਗਾ ਵੀ ਇਹ ਬਣਦਾ ਨਹੀਂ ਹੈਗਾ। ਇਹ ਆਰਡਰ ਹੈ ਜੀ ਆਪਣੇ ਕੋਲ। ਉਸ ਤੋਂ ਬਾਅਦ ਲਾਂਬੜਾ ਥਾਣਾ ਮੇਰੇ ਉੱਪਰ ਇਹਨਾਂ ਨੇ ਕਰਾਈ ਆਪਣਾ 23/7/2019 ਨੂੰ, ਜੋ ਕਿ ਅੱਜ ਇਹਨਾਂ ਦੇ ਉੱਪਰ ਕਰਾ ਰਹੇ ਆ। ਸੇਮ ਮਤਲਬ ਚੇਨ ਵਾਈਜ਼ ਚੱਲ ਰਿਹਾ, ਜੋ ਕਿ ਅੱਜ ਇਹਨਾਂ ਦੇ ਉੱਪਰ, ਇਹਨਾਂ ਪਤੀ ਦੇ ਉੱਪਰ ਕਰਾਈ, ਮੇਰੇ ਉੱਪਰ ਕਰਾਈ। ਤੇ ਲਾਂਬੜਾ ਥਾਣਾ ਇਹਨਾਂ ਨੇ ਬਾਅਦ ਚ ਮੈਂ ਪ੍ਰੈਸ਼ਰ ਉੱਪਰ ਪੇਸ਼ ਹੋਇਆ, ਬਾਅਦ ਚ ਕਹਤਾ ਵੀ ਇਹਦੇ ਕੋਈ ਸਬੂਤ ਨਹੀਂ ਪਾਏ ਗਏ, ਦਾਖਲ ਦਫ਼ਤਰ ਕਰਤੀ, ਪ੍ਰੈਸ਼ਰਾਈਜ਼ ਤਾਂ ਕੀਤਾ। ਉਸ ਤੋਂ ਬਾਅਦ ਫਿਰ ਇਹਦੀ ਇੱਕ ਅਨਿਕਾ ਪਤਨੀ ਹੈ ਜੀ, ਆਹ ਅਨਿਕਾ ਪਤਨੀ ਹੈ ਇਹਨਾਂ ਦੇ ਫੋਟੋ 'ਚ, ਆਹ ਅਨਿਕਾ ਹੈ, ਲੇਟੇ ਹੋਏ ਇੱਥੇ, ਤੇ ਆਹ ਖੜੇ। ਇਹਨਾਂ ਨੇ ਕੀ ਕਿਹਾ ਵੀ ਮਾਜਰੀ 'ਚ ਸਰਬਜੀਤ ਸਿੰਘ ਰੋਕੀ ਤੇ ਮੇਰੇ ਨਾਲ ਜਿਹੜੀ ਇੱਕ ਲੇਡੀ ਸੀ, ਇਹ ਆਏ, ਇਹਨਾਂ ਨੇ ਚੇਨ ਖੋਹੀ, ਮੇਰੇ ਨਾਲ ਛੇੜਛਾੜ ਕੀਤੀ, ਮੇਰੇ ਨਾਲ ਰੇਪ ਕਰਨ ਦੀ ਕੋਸ਼ਿਸ਼ ਕੀਤੀ, ਮੇਰੇ ਤੇ FIR ਕੱਟਤੀ ਜੀ, 58 ਨੰਬਰ FIR ਸੰਨ 2019 ਚ। ਉਸ ਤੋਂ ਬਾਅਦ ਸਿਰਫ ਇਹ ਕਿਉਂ ਕੱਢੀਆਂ ਕਿ ਵੀ ਇਹ ਆਪਣਾ ਕੇਸ ਵਾਪਸ ਲੈ ਲੈਣ ਜਿਹੜਾ ਸੰਨ 2018 ਚ ਹੋਇਆ ਸੀ ਰੇਪ ਦਾ।
ਤੇ ਕੋਸ਼ਿਸ਼ ਕਰੀ ਤੁਸੀਂ ਕਿ ਜਾਣ ਦੀ?
ਨਹੀਂ, ਕੰਪਲੇਂਟ ਦਰਜ ਹੋ ਗਈ ਸੀ ਐਸਐਸਪੀ ਸਾਹਿਬ ਨੇ।
ਨਹੀਂ, ਇਹਨਾਂ ਵਾਲੇ ਕੇਸ 'ਚ ਦੁਬਾਰੇ ਜਿਹੜੀ ਤੁਸੀਂ ਸ਼ਿਕਾਇਤ ਦਿੱਤੀ।
ਹਾਂਜੀ, ਐਸਐਸਪੀ ਸਾਹਿਬ ਨੇ ਮਾਰਕ ਕਰਤੀ ਥੱਲੇ। ਜਦੋਂ ਅਸੀਂ ਥੱਲੇ ਗਏ ਉੱਥੇ, ਉਹ ਕਹਿੰਦੇ ਸਾਡੇ ਕੋਲ ਕੋਈ ਨਹੀਂ ਆਈ।
ਨਹੀਂ, ਫਿਰ ਇਹ ਸ਼ਿਕਾਇਤ FIR ਦਰਜ ਨਹੀਂ ਹੋਈ ਨਾ ਹਜੇ।
ਨਹੀਂ, ਦਰਜ ਨਹੀਂ ਹੋਈ।
ਉਹੀ ਤਾਂ ਮੈਂ ਕਹਿ ਰਿਹਾ, ਉਹ ਕਹਿੰਦੇ ਸਾਂਝ ਕੇਂਦਰ 'ਚ ਥਾਣਿਆਂ 'ਚ ਜਾ ਕੇ ਦਿਓ।
ਹਾਂਜੀ, ਅਸੀਂ ਫਿਰ ਡੀਜੀਪੀ ਸਾਹਿਬ ਕੋਲ ਗਏ, ਡੀਜੀਪੀ ਸਾਹਿਬ ਨੇ ਰਿਪੋਰਟ ਲਿੱਤੀ ਥਾਣੇ ਤੋਂ। ਥਾਣੇ ਵਾਲੇ ਕਹਿ ਰਹੇ ਵੀ ਸਾਡੇ ਕੋਲ ਤਾਂ 14 ਦਿਨ ਦਾ ਟਾਈਮ ਹੈ ਜੀ, ਅਸੀਂ ਜਦ ਮਰਜ਼ੀ ਅਸੀਂ ਕਰ
ਇੱਕ
ਜਦੋਂ ਮਰਜ਼ੀ
ਸਕਦੇ ਹਾਂ। ਹਾਂਜੀ
ਸਵਾਲ ਮੇਰੇ ਜ਼ਿਹਨ 'ਚ ਹੈ, ਤੁਸੀਂ ਸ਼ਿਕਾਇਤ 'ਚ ਕੀ ਹੈ ਦੋਸ਼ ਲਾਇਆ ਉਸਤੇ ਵੀ ਕੀ ਕਰਦਾ ਸੀ ਬਲਵਿੰਦਰ ਤੁਹਾਡੇ ਨਾਲ, ਜਾਂ ਕੀ ਮੰਗ ਕੀ ਕੀਤੀ ਹੈ ਤੁਸੀਂ, ਕੀ ਐਕਸ਼ਨ ਹੋਵੇ ਇਸ ਤੇ?
14 ਦਿਨ ਦਾ ਕੋਈ ਟਾਈਮ ਨਹੀਂ ਹੁੰਦਾ।
ਫੋਟੋ ਦਰਸ਼ਨ ਭੇਜ ਦਿਓ।
ਸਰ, ਆ ਮੈਨੂੰ ਬੈਡ ਟੱਚ ਕਰਦੇ ਸੀ, ਮੇਰੇ ਨਾਲ ਗਲਤ ਗਲਤ ਮੈਸੇजेस ਕਰਦੇ ਸੀ, ਗਲਤ ਗੱਲਾਂ ਕਰਦੇ ਸੀ, ਮੈਨੂੰ ਮੈਰਿਜ ਦੇ ਲਈ ਫੋਰਸ ਕਰਦੇ ਸੀ, ਮੈਨੂੰ ਬਲੈਕਮੇਲ ਕਰਦੇ ਸੀ, ਮੇਰੇ ਪੇਰੈਂਟਸ ਨੂੰ ਲੈ ਕੇ
ਹਾਂ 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 ਹਾਂ।
ਨਹੀਂ, ਉਦੋਂ ਉੱਤੇ
ਥ੍ਰੈਟਿੰਗ ਕਰਦੇ ਸੀ।
ਬਲੈਕਮੇਲ ਕਿੱਦਾਂ?
ਕਿ ਜੇ ਤੂੰ ਕੋਈ ਵੀ ਗੱਲ ਮੈਰਿਜ ਵਗੈਰਾ ਜਾਂ ਸਾਡੇ ਅੰਦਰ ਦੀਆਂ ਜੋ ਵੀ ਗੱਲਾਂ ਹੁੰਦੀਆਂ ਆ, ਜੋ ਵੀ ਅਸੀਂ ਇੱਥੇ ਕਰਦੇ ਆ, ਕੋਈ ਵੀ ਚੀਜ਼, ਚਾਹੇ ਉਹ ਫੇਕ ਆ ਚਾਹੇ ਕਿਸੇ ਵੀ ਤਰ੍ਹਾਂ ਦੀ, ਜੇ ਤੂੰ ਬਾਹਰ ਦੱਸੀ ਅਸੀਂ ਮਾਰ ਦਾਂਗੇ।
ਫਿਜ਼ੀਕਲ ਐਕਸਪਲੋਇਟੇਸ਼ਨ ਦਾ ਦੋਸ਼ ਲਾਇਆ ਤੁਸੀਂ ਉਸ ਤੇ?
ਹਾਂਜੀ ਸਰ।
ਤੁਸੀਂ ਇਹਨਾਂ ਦੇ ਉੱਪਰ ਜਿਹੜੇ ਚਰਚ ਦੇ ਉੱਪਰ ਤੁਹਾਡੀ ਬਾਡੀ ਹੁੰਦੀ ਆ, ਕਮੇਟੀ ਹੁੰਦੀ ਆ, ਉਹਨਾਂ ਕੋਲ ਵੀ ਸ਼ਿਕਾਇਤ ਕੀਤੀ ਨਹੀਂ?
ਚਰਚ ਦੀ ਇਹ ਤਾਂ ਖੁਦ ਹੀ ਕਹਿੰਦਾ ਵੀ ਮੈਂ ਖੁਦ ਇਕੱਲਾ ਹੀ ਹਾਂ, ਉਹ ਆਪ ਹੀ ਪ੍ਰਧਾਨ ਹੈ, ਉਹ ਆਪ ਹੀ ਸਭ ਕੁਝ ਹੈ, ਉਹੀ ਪ੍ਰਧਾਨ ਤਾਂ ਥ੍ਰੈਟ ਕਰ ਰਹੇ ਇਹਨਾਂ ਨੂੰ।
ਨਹੀਂ, ਉਹ ਤਾਂ ਇੱਕ ਲੋਕਲ ਚਰਚ ਦਾ ਹੋਏਗਾ, ਜਿਹੜੀ Punjab ਲੈਵਲ ਦੀ ਬਾਡੀ ਹੈ
ਤੇ ਜਿਹੜਾ ਇਸ ਤੇ
ਜਿਹੜੀ Punjab ਲੈਵਲ ਦੀ Punjab ਲੈਵਲ ਦੀ ਬੋਡੀ ਹੈ, ਕੈਥੋਲਿਕ ਵਾਲੇ ਕੋਲ ਅਸੀਂ ਗਏ ਸੀਗੇ, ਕੈਥੋਲਿਕ ਵਾਲੇ ਕਹਿੰਦੇ ਇਹਨੂੰ ਅਸੀਂ ਮੰਨਦੇ ਨਹੀਂ ਹੈਗੇ, ਇਹਦਾ ਸਿਰੇ ਸਿਰੇ ਦਾ ਲੁੱਚਾ ਬੰਦਾ ਹੈ।
ਜਾਂ ਸਟੇਟ ਲੈਵਲ ਦੀ। ਅੱਛਾ, ਇਹਦੀ ਸੁਣਵਾਈ ਨਹੀਂ ਕਰਨੀ।
इसके खिलाफ कोई नहीं बोलता।
ਸਾਰੇ ਕਹਿੰਦੇ ਵੀ ਸਾਡੀ ਬੋਡੀ, ਇਹ ਕਹਿੰਦੇ 35 ਕੋਸਟ ਹੈ, ਇਹ ਕਹਿੰਦਾ ਮੇਰੀ ਆਪਣੀ ਖੁਦ ਦੀ ਚਰਚ ਹੈ।
ਉਹ ਤਾਂ ਕਈ ਗਰੁੱਪ ਬਣੇ ਹੋਏ ਆ ਇਹਨਾਂ ਦੇ।
ਹਾਂਜੀ।
ਜਿਹੜਾ ਰੇਪ ਦਾ ਤੁਸੀਂ ਪਰਚਾ ਕਹਿ